ਲਾਭ ਸਿੰਘ ਅੱਧੀ ਰਾਤ ਨੂੰ ਆਪਣੇ ਨੂੰਹ ਦੇ ਕਮਰੇ ਵਿੱਚ ਆਇਆ ਤੇ ਉਸ ਦੀ ਨੂੰਹ ਭੁੱਬਾਂ ਮਾਰ ਕੇ ਰੋ ਰਹੀ ਸੀ। ਤੇ ਲਾਭ ਸਿੰਘ ਉਸ ਦੇ ਕੋਲ ਆਉਂਦਾ ਹੈ ਤੇ ਕੋਲ ਆ ਕੇ ਕਹਿੰਦਾ ਹੈ, ਪੁੱਤ, ਤੈਨੂੰ ਕੀ ਹੋਇਆ? ਤੇ ਉਹ ਨੂੰਹ ਕਹਿੰਦੀ ਹੈ ਕਿ ਮੈਂ ਬਹੁਤ ਇਕੱਲੀ ਰਹਿ ਗਈ ਹਾਂ, ਮੇਰਾ ਹੁਣ ਜੀਅ ਨਹੀਂ ਲੱਗਦਾ। ਕਾਲੀਆਂ ਰਾਤਾਂ ਜੋ ਕਿ ਮੈਨੂੰ ਸੱਪ ਵਾਂਗੂ ਡੰਗਦੀਆਂ ਨੇ। ਜੀ ਹਾਂ, ਇਸ ਇਕੱਲੀ ਇਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਕਿ ਨੂੰਹ ਸਹੁਰੇ ਦੀ ਦੋਸਤੀ ਤੇ ਉਹਨਾਂ ਦੇ ਵਿਚਕਾਰ ਜੋ ਉਹ ਸਭ ਕੁਝ ਹੋਇਆ, ਇਸ ਇਕੱਲੀ ਇਕੱਲੀ ਗੱਲ ਤੋਂ ਰੂਬਰੂ ਕਰਾਵਾਂਗੇ। ਲਾਭ ਸਿੰਘ ਪਿੰਡ ਦੇ ਇੱਕ ਸੁਚੱਜੇ ਪਰ ਗੁਸੈਲ ਵਿਅਕਤੀ ਦੀ ਉਮਰ 55 ਸਾਲ ਸੀ। ਉਹ ਇੱਕ ਵੱਡਾ ਜ਼ਮੀਂਦਾਰ ਸੀ, ਪਰ ਉਸ ਦੀ ਜ਼ਿੰਦਗੀ ਵਿੱਚ ਖਾਲੀਪਨ ਸੀ। ਉਸ ਦੀ ਪਤਨੀ ਭਜਨ ਕੌਰ ਕੁਝ ਸਾਲ ਪਹਿਲਾਂ ਬਿਮਾਰੀ ਨਾਲ ਦਿਲੀ ਦੌਰੇ ਕਰ ਗਈ ਸੀ। ਉਹ ਸਿੱਧਾ ਸਾਦਾ ਜੀਵਨ ਜਿਉਂਦਾ, ਪਰ ਅੰਦਰੋਂ ਇਕੱਲਾ ਮਹਿਸੂਸ ਕਰਦਾ। ਲਾਭ ਸਿੰਘ ਦਾ ਇੱਕੋ ਪੁੱਤ ਸੀ ਅਮਨਪ੍ਰੀਤ, ਜੋ ਵਿਆਹੇ ਕੁਝ ਮਹੀਨੇ ਹੋਏ ਸੀ। ਉਹ ਆਪਣੇ ਪਿੰਡ ਤੋਂ ਸਭ ਤੋਂ ਸੋਹਣੀ ਤੇ ਗੁਣਵਤੀ ਕੁੜੀ ਰੂਬੀ ਨੂੰ ਵਿਆਹ ਕੇ ਲਿਆਇਆ ਸੀ, ਪਰ ਵਿਆਹ ਹੋਣ ਤੋਂ 6 ਮਹੀਨੇ ਬਾਅਦ ਹੀ ਉਹ ਨੌਕਰੀ ਦੇ ਲਈ ਦੁਬਈ ਚਲਾ ਗਿਆ। ਪਹਿਲੇ ਕੁਝ ਕੁ ਮਹੀਨੇ ਤਾਂ ਰੂਬੀ ਆਪਣੀ ਨਵੀਂ-ਨਵੀਂ ਜ਼ਿੰਦਗੀ ਵਿੱਚ ਖੁਸ਼ ਰਹੀ, ਪਰ ਜਦੋਂ ਅਮਨਪ੍ਰੀਤ ਬੀਤੇ 2 ਸਾਲਾਂ ਵਿੱਚ ਬਸ ਇੱਕ ਵਾਰੀ ਹੀ ਆਇਆ ਤਾਂ ਉਸ ਦੇ ਮਨ ਵਿੱਚ ਇੱਕ ਖਾਲੀਪਨ ਆ ਗਿਆ। ਲਾਭ ਸਿੰਘ ਨੇ ਵੀ ਵੇਖਿਆ ਕਿ ਉਹ ਇਕੱਲੀ ਰਹਿੰਦੀ ਹੈ, ਪਰ ਉਸ ਨੇ ਇਸ ਗੱਲ ਨੂੰ ਧਿਆਨ ਨਾ ਦਿੱਤਾ। ਇੱਕ ਰਾਤ ਜਦ ਲਾਭ ਸਿੰਘ ਚੌਪਾਲ ਤੋਂ ਘਰ ਆਇਆ ਤਾਂ ਰੂਬੀ ਰੋ ਰਹੀ ਸੀ। ਉਹਨੇ ਪੁੱਛਿਆ, ਕੀ ਹੋਇਆ ਪੁੱਤ? ਰੂਬੀ ਨੇ ਸੰਗਦੇ ਹੋਏ ਕਿਹਾ, ਬਾਪੂ ਜੀ, ਮੈਂ ਇਕੱਲੀ ਮਹਿਸੂਸ ਕਰਦੀ ਹਾਂ। ਨਾ ਮੇਰਾ ਪਤੀ ਮੇਰੇ ਕੋਲ ਹੈ, ਨਾ ਕੋਈ ਹੋਰ। ਇਹ ਘਰ ਵੀ ਸੁੰਨਾ ਸੁੰਨਾ ਲੱਗਦਾ ਹੈ। ਉਹ ਦੋਵੇਂ ਕੁਝ ਸਮੇਂ ਚੁੱਪ ਰਹੇ। ਲਾਭ ਸਿੰਘ ਨੇ ਰੂਬੀ ਨੂੰ ਦਿਲਾਸਾ ਦਿੱਤਾ, ਪੁੱਤ, ਤੂੰ ਤਨਹਾਈ ਨਾ ਮਹਿਸੂਸ ਕਰ, ਮੈਂ ਹਾਂ ਤੇਰਾ ਸਾਥ ਦੇਣ ਦੇ ਲਈ। ਉਹਨਾਂ ਦੀ ਇਹ ਦੋਸਤੀ ਹੌਲੀ-ਹੌਲੀ ਇੱਕ ਅਜੀਬ ਰਿਸ਼ਤੇ ਵਿੱਚ ਤਬਦੀਲ ਹੋਣ ਲੱਗੀ। ਸ਼ੁਰੂਆਤੀ ਗੱਲਾਂ ਦਿਲਾਸੇ ਤੋਂ ਸ਼ੁਰੂ ਹੋਈਆਂ, ਪਰ ਜਦ ਇੱਕ ਰਾਤ ਬਿਜਲੀ ਚਲੀ ਗਈ ਅਤੇ ਦੋਹਾਂ ਨੇ ਇੱਕੋ ਥਾਂ ਬੈਠ ਕੇ ਗੱਲਾਂ ਕੀਤੀਆਂ, ਤਾਂ ਉਹਨਾਂ ਦੇ ਦਿਲ ਦੀਆਂ ਦੂਰੀਆਂ ਘੱਟ ਹੋਣ ਲੱਗੀਆਂ। ਲਾਭ ਸਿੰਘ, ਜੋ ਸਾਲਾਂ ਤੋਂ ਇਕੱਲਾ ਸੀ, ਉਹ ਵੀ ਇਸ ਰਿਸ਼ਤੇ ਦੀ ਗਲਤ ਸਹੀ ਦੀ ਲਕੀਰ ਨੂੰ ਪਾਰ ਕਰ ਗਿਆ। ਇੱਕ ਰਾਤ ਜਦ ਰੂਬੀ ਆਪਣੇ ਕਮਰੇ ਵਿੱਚ ਸੀ, ਲਾਭ ਸਿੰਘ ਨੇ ਜਦੋਂ ਉਸਦੇ ਕੰਧੇ ਦੇ ਉੱਪਰ ਹੱਥ ਰੱਖਿਆ ਤਾਂ ਰੂਬੀ ਨੇ ਵੀ ਇਨਕਾਰ ਨਾ ਕੀਤਾ। ਇਸ ਰਿਸ਼ਤੇ ਨੂੰ ਹੁਣ ਇੱਕ ਨਵੇਂ ਮੋੜ ਦੇ ਵੱਲ ਲੈ ਗਏ। ਇਸ ਬੇਰੁਖਲੇ ਰਿਸ਼ਤੇ ਦੀ ਖਬਰ ਆਹਿਸਤਾ-ਆਹਿਸਤਾ ਪਿੰਡ ਵਿੱਚ ਫੈਲਣ ਲੱਗੀ। ਲੋਕ ਆੜੇ-ਆੜੇ ਗੱਲਾਂ ਕਰਨ ਲੱਗ ਪਏ, ਸਹੁਰਾ ਤੇ ਨੂੰਹ ਇੱਕੋ ਛੱਤ ਹੇਠ ਰਹਿੰਦੇ ਨੇ, ਕੀ ਪਤਾ ਇਹਨਾਂ 'ਚ ਕੀ ਹੋ ਰਿਹਾ ਹੈ। ਪਰ ਮੁਸੀਬਤ ਉਦੋਂ ਆਈ ਜਦੋਂ ਅਮਨਪ੍ਰੀਤ ਅਚਾਨਕ ਦੁਬਈ ਤੋਂ ਆ ਗਿਆ। ਉਹ ਦੇਖਦਾ ਹੈ ਕਿ ਰੂਬੀ ਹੁਣ ਪਹਿਲਾਂ ਵਰਗੀ ਨਹੀਂ ਰਹੀ। ਉਹ ਜਦ ਦਿਨ ਤੋਂ ਉਂਝ ਘਰ ਆਉਂਦਾ ਤਾਂ ਕਈ ਵਾਰ ਉਹ ਆਪਣੇ ਪਿਤਾ ਅਤੇ ਆਪਣੀ ਪਤਨੀ ਨੂੰ ਇੱਕੋ ਜਗ੍ਹਾ ਗੱਲਾਂ ਕਰਦੇ ਜਾਂ ਹੱਸਦੇ ਦੇਖਦਾ। ਇੱਕ ਰਾਤ ਉਹ ਚੁੱਪਚਾਪ ਜਦ ਰੂਬੀ ਦੇ ਕਮਰੇ 'ਚ ਗਿਆ ਤਾਂ ਉਸਨੇ ਦੇਖਿਆ ਕਿ ਉਸਦੇ ਪਿਤਾ ਦੇ ਕੱਪੜੇ ਵੀ ਉੱਥੇ ਹੀ ਪਏ ਸਨ। ਉਸ ਦੀ ਦੁਨੀਆ ਹਿੱਲ ਗਈ। ਅਮਨਪ੍ਰੀਤ ਨੇ ਚੀਕ ਮਾਰ ਕੇ ਪੁੱਛਿਆ, ਮੈਂ ਤੇਰੇ ਲਈ ਦੁਬਈ ਗਿਆ ਤੇ ਤੂੰ? ਲਾਭ ਸਿੰਘ ਦੀ ਅੱਖਾਂ ਵਿੱਚ ਸ਼ਰਮ ਦੀ ਝਲਕ ਸੀ, ਪਰ ਉਹ ਚੁੱਪ ਸੀ। ਰੂਬੀ ਨੇ ਰੋ-ਰੋ ਕੇ ਸਾਰੀ ਸੱਚਾਈ ਦੱਸ ਦਿੱਤੀ। ਇਹ ਰਿਸ਼ਤਾ ਕੋਈ ਨਵੀਂ ਸ਼ੁਰੂਆਤ ਸੀ ਜਾਂ ਇੱਕ ਪਾਪ?
ਇਹ ਹਰ ਕਿਸੇ ਦੀ ਸੋਚ ਤੇ ਨਿਰਭਰ ਕਰਦਾ ਹੈ। ਪਰ ਇੱਕ ਗੱਲ ਤੈਅ ਸੀ ਕਿ ਇਹ ਘਰ ਹੁਣ ਘਰ ਨਹੀਂ ਰਿਹਾ, ਇਹ ਇੱਕ ਜਿੰਦਾ ਲਾਸ਼ ਬਣ ਚੁੱਕਿਆ ਸੀ। ਦੋਸਤੋ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।